ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਹੈ ਜਿਹੜਾ ਨੌਂ ਵੱਜ ਚੁੱਕੇ ਨੇਗੇ, ਬਾਕੀ ਆਪਣੇ ਕੰਮ ਸਾਰੇ ਹੋ ਗਏ ਨੇ, ਕੱਪੜੇ ਰਹਿੰਦੇ ਨੇ ਲਾਉਣ ਆਹ ਧੋਣ ਵਾਲੇ। ਅੱਜ ਸੁਖਮਨ ਹੋਰਾਂ ਨੂੰ ਛੁੱਟੀ ਹੈਗੀ ਤੇ ਉਹ ਨਹਾਉਣਗੀਆਂ, ਫਿਰ ਮੈਂ ਕਿਹਾ ਚੱਲ ਸਾਰੇ ਇਕੱਠੇ ਧੋ ਲਾਂਗੇ। ਤੇ ਮੈਂ ਪੋਚੇ ਲਾਉਂਦੀ ਸੀ ਰਸੋਈ 'ਚ, ਪੋਚਾ ਅੰਦਰ ਲਾਇਆ ਹੀ, ਬਾਹਰ ਇੱਥੇ ਮੇਰੇ ਯਾਦ ਆ ਗਿਆ, ਮੈਂ ਕਿਹਾ ਅੱਜ ਬਲੌਗ ਨਹੀਂ ਸ਼ੁਰੂ ਕੀਤਾ ਹੈਗਾ। ਤੇ ਕਣਸਾਂ ਕੁਣਸਾਂ ਸਾਫ਼ ਹੋ ਗਈਆਂ ਨੇ ਤੇ ਬਾਹਰਲੀ ਰਸੋਈ ਰਹਿ ਗਈ, ਅੰਦਰਲੀ ਰਸੋਈ ਸਾਰੀ ਸਾਫ਼ ਹੋ ਗਈ ਹੈ। ਤੇ ਨਹਾਉਣ ਧੋਣ ਵਾਲੇ ਹਜੇ ਸਾਰੇ ਰਹਿਣੇ, ਕੇਰਾਂ ਨਹਾ ਕੇ ਗੁਰਦੁਆਰੇ ਜਾ ਆਉਣੇ ਹੁੰਦੇ ਆ, ਕਿਉਂਕਿ ਫਿਰ ਗੋਹਾ ਕੂੜਾ ਸਿੱਟਦੇ ਆ, ਮਾਲ ਪਸ਼ੂ ਸਾਂਭਦੇ ਆ ਹਨਾ, ਮੁੜਕਾ ਪਸੀਨਾ ਆਉਂਦਾ। ਹੁਣ ਦੁਬਾਰੇ ਨਹਾਵਾਂਗੇ, ਫਿਰ ਆਥਣੇ ਨਹਾਵਾਂਗੇ, ਤਿੰਨ ਵਾਰੀ ਨਹਾਉਣਾ ਪੈਂਦਾ ਹੈਗਾ। ਤੇ ਹੁਣ ਅਸੀਂ ਕੰਮ ਕਰ ਲਏ ਨੇ ਰਸੋਈ 'ਚ, ਪੋਚਾ ਲਾ ਕੇ ਫਿਰ ਮੈਂ ਜਾਊਂਗੀ ਉੱਪਰ। ਉੱਪਰ ਨਾ ਦੋ ਮੰਜਿਆਂ ਦੇ ਕੱਪੜੇ ਕਾਏ ਦਿਨ ਹੋ ਗਏ ਧੋਤੇ ਪਿਆਂ ਨੂੰ, ਘੋਲ ਹੋਈ ਪਈ ਸੀ ਰੋਜ਼ ਲਾਉਣ ਦੀ, ਕੁਛ ਉਹ ਪੱਕੀ ਰੀਲ ਨਹੀਂ ਸੀ ਹੈਗੀ, ਹੁਣ ਰੀਲ ਲਿਆਂਦੀ ਆ ਮਾਸੀ ਤੋਂ ਫੜ ਕੇ। ਤੇ ਮੈਂ ਕਿਹਾ ਇੰਨੇ ਤੁਸੀਂ ਨਹਾ ਲਓ ਦਾਦੀ ਪੋਤੀ, ਤੇ ਇੰਨੇ ਮੈਂ ਇੱਥੋਂ ਪੋਚਾ ਲਾ ਕੇ ਤੇ ਫਿਰ ਨਹਾ ਲੂੰਗੀ। ਕੇਰਾਂ ਚ ਸਵੇਰ ਵੇਲੇ ਤੇ ਨਹਾ ਲੈਣੇ ਆ, ਫਿਰ ਇਹਨਾਂ ਨੂੰ ਮੁੜਕਾ ਜਾ ਕੇ ਅਕਲ ਕਰਨੀ ਆਉਂਦੀ, ਫਿਰ ਦੁਪਹਿਰੇ ਹੀ ਨਿਕਲਦਾ, ਫਿਰ ਆਰਾਮ ਕਰ ਲੈਣੇ। ਮੈਂ ਕਿਹਾ ਚੱਲ ਇੰਨੇ ਤੁਸੀਂ ਤੁਸੀਂ ਬਾਰੀ ਨਾਲ ਨਹਾ ਲਓ ਤੇ ਫਿਰ ਮੈਂ ਨਹਾ ਲੂੰਗੀ। ਭਈ ਮੈਂ ਉਹਦੇ ਮੰਜਿਆਂ ਦੇ ਕੱਪੜੇ ਦੋ ਦੇ ਲਾ ਲੂੰਗੀ, ਦੋ ਦੇ ਲਾ ਦੂੰਗੀ। ਜੇ ਆਪਾਂ ਸਾਰੇ ਇਕੱਠੇ ਧੋ ਕੇ ਰੱਖਦੇ ਹਾਂ ਫਿਰ ਨਾ ਐਂ ਜੇ ਇੱਕ ਸੰਭਾਲ ਜੇ ਪਹਿਲਾਂ ਉਹਦਾ ਕੱਪੜਾ ਉਹ ਮੰਜੇ ਤੇ ਲੱਗ ਜਾਣਾ, ਉਹਦਾ ਕੱਪੜਾ ਉਹ ਮੰਜੇ ਤੇ ਲੱਗ, ਦੋ ਮੰਜਿਆਂ ਦੇ ਕੱਪੜੇ ਧੋ ਕੇ ਮੈਂ ਨਿਸ਼ਾਨੀ ਲਾ ਲੈਣੀ ਵੀ ਆਹ ਮੰਜੇ ਤੋਂ ਆਹ ਮੰਜੇ ਦਾ ਕੱਪੜਾ ਲਾਹਿਆ ਹੈਗਾ, ਤੇ ਨਿਸ਼ਾਨੀ ਲਾ ਕੇ ਰੱਖਦੀ ਹਾਂ, ਫਿਰ ਉਹ ਲਾ ਕੇ ਫਿਰ ਹੋਰ ਧੋ ਲੈਂਦੀ ਹਾਂ, ਐਂ ਹੋ ਜਾਂਦਾ ਹੈ ਨਾ। ਫਿਰ ਵੱਡੇ ਛੋਟੇ ਮੰਜੇ ਹੁੰਦੇ ਨੇ, ਫਿਰ ਚੜ੍ਹਾ ਲਾ ਪਾ ਲਾ ਐਂ ਹੋਈ ਹੋਈ ਜਾਂਦਾ। ਜਿਹੜੇ ਮੈਂ ਮੰਜੇ ਦੇ ਕੱਪੜੇ ਲਿਆਂਦੇ, ਥਾਣ ਹੀ ਲਿਆਂਦੇ ਸੀ, ਥਾਣ ਲਿਆ ਕੇ ਘਰੇ ਸਿਉਂਤੇ ਸੀਗੇ, ਉਹ ਮੁੱਲ ਜੀ ਕਬਰ ਜੇ ਦੋ ਦੋ ਮੰਜਿਆਂ ਦੇ ਨੇ ਸਾਡੇ, ਮੈਨੂੰ ਉਹ ਤੋਂ ਵੀ ਅਕਲ ਕਰਨੀ ਆਉਂਦੀ ਵੀ ਜੇ ਉਹੋ ਜਿਹੇ ਨਾਲ ਨਾਲ ਦਾ ਮਿਲ ਜੇ ਨਾ ਲੈਣ ਨਾਲ ਲੈਣਾ ਵਾਲਾ ਮੈਂ ਲੈ ਲਾਂ, ਸੰਘਣਾ ਪੂਰਾ ਉਹ ਵਿੱਚ ਦੀ ਰੇਤਾ ਰੂਤਾ ਨਹੀਂ ਲੰਘਦਾ। ਤੇ ਬਸ ਹੁਣ ਦੀਵਾਲੀ ਦੀਆਂ ਸਫਾਈਆਂ ਹੌਲੀ ਹੌਲੀ ਕਰ ਲਾਂਗੇ। ਸੁਖਮਨ ਹੋਰਾਂ ਦੇ ਪੇਪਰ ਹੋਣਗੇ ਤੀਹ ਤਰੀਕ ਤੱਕ, ਦੁਸਹਿਰੇ ਵਾਲੇ ਦਿਨ ਵੀ ਛੁੱਟੀ ਹੈ, ਦੁਸਹਿਰੇ ਵਾਲੇ ਦਿਨ ਤਾਂ ਕੁਛ ਹੋਣਾ ਹੀ ਨਹੀਂ ਨਾ। ਅਸੀਂ ਲੌਂਗੋਵਾਲ ਜਾਂਦੇ ਹੁੰਦੇ ਹਾਂ ਦੁਸਹਿਰੇ ਨੂੰ ਗੁਰਦੁਆਰਾ ਸਾਹਿਬ, ਤੇ ਉੱਥੇ ਜਾਣਾ ਹੈਗਾ। ਦੁਸਹਿਰੇ ਤੋਂ ਅਗਲੇ ਦਿਨ ਦੇਖਾਂਗੇ ਛੁੱਟੀ ਹੋਈ ਸੁਖਮਨ ਹੋਰਾਂ ਨੇ, ਫਿਰ ਰਸੋਈ ਸਮਾਰ ਲਾਂਗੇ, ਕਿਉਂਕਿ ਰਸੋਈ ਦਾ ਸਮਾਨ ਬਾਹਲਾ ਹੁੰਦਾ, ਚਲ ਹਨਾ ਨਾਲ ਕਰਾ ਦੇਣਗੇ ਚੱਕ ਧਰ ਕੇ। ਸਫਾਈਆਂ ਦਾ ਇਹਨਾਂ ਨੂੰ ਸ਼ੌਂਕ ਆਏਗਾ, ਫਿਰ ਇਹ ਕਰਾ ਦਿੰਦੇ ਨੇ, ਕਹਿੰਦੇ ਮੰਮੀ ਸਾਡੀ ਛੁੱਟੀ ਵਾਲੇ ਦਿਨ ਕਰਿਓ ਹਨਾ। ਤੇ ਇੰਨਾ ਕੁ ਪੋਚਾ ਰਹਿੰਦਾ ਸੀਗਾ, ਇੱਧਰ ਲੱਗ ਗਿਆ, ਇੱਧਰ ਇੱਧਰ ਰਹਿੰਦਾ, ਮੈਂ ਕਿਹਾ ਲਾ ਲਾ। ਮੇਰੇ ਬਲੌਗ ਸ਼ੁਰੂ ਹੀ ਯਾਦ ਹੀ ਨਹੀਂ ਆਇਆ ਕੁਛ। ਸਵੇਰ ਵੇਲੇ ਨਾ ਕੰਮ ਤੋੜ ਤੋੜ ਵੱਧ ਖਾਂਦੇ ਨੇਗੇ, ਟਾਈਮ ਨਹੀਂ ਲੱਗਦਾ ਹੈਗਾ ਇੰਨਾ ਹਨਾ, ਵੀ ਚੱਲ ਹੁਣ ਕਰ ਲਾਂਗੇ ਬਲੌਗ ਸ਼ੁਰੂ, ਹੁਣ ਕਰ ਲਾਂਗੇ, ਤਾਂ ਕਰਕੇ ਬਸ ਟਾਈਮ ਨਹੀਂ ਲੱਗਿਆ ਹੈਗਾ। ਚਲੋ ਜੀ, ਆਪਾਂ ਮਿਲਦੇ ਹਾਂ ਤੁਹਾਨੂੰ ਫੇਰ। ਲਾ ਲਈਏ ਪੋਚਾ ਤੇ ਕਰ ਲਈਏ ਬਹੁਤ ਸਾਰੇ ਕੰਮ ਆਪਣੇ ਕਰਨ ਵਾਲੇ ਨੇ ਜਿਹੜੇ। ਸੁੱਖ ਨਾਲ ਤਿਉਹਾਰਾਂ ਨੇ ਵੀ ਆਉਣਾ ਹੈ ਹਨਾ, ਤੇ ਇੱਕ ਤੇ ਸਾਡੀ ਦੀਵਾਲੀ ਐ ਸੀ ਵੈਸੀ ਹੈ, ਸਾਡੇ ਘਰਾਂ 'ਚ ਮਰੰਗਤ ਹੋ ਗਈ। ਚੱਲ ਸਫਾਈਆਂ ਤਾਂ ਹੁਣ ਕਰਾਂਗੀ ਹਨਾ, ਊਂ ਵੀ ਸਾਫ਼ ਕਰਨਾ ਸੀ ਘਰ ਤਾਂ। ਤੇ ਹਰ ਰੋਜ਼ ਵਾਲੀਆਂ ਸਫਾਈਆਂ ਅੱਡ ਹੁੰਦੀਆਂ ਨੇ, ਜਿਹੜਾ ਸਾਰਾ ਸਮਾਨ ਕੱਢ ਕੇ ਕਰਨੇ ਹੁੰਦੇ ਨੇ ਉਹ ਅੱਡ ਹੁੰਦੀਆਂ ਨੇ ਹੈਂ। ਫਿਰ ਸਾਰਾ ਘਰ ਸਾਫ਼ ਹੋ ਜਾਂਦਾ। ਕੋਈ ਆ ਰਿਹਾ ਬਾਹਰ। ਚਲੋ ਜੀ, ਆਪਾਂ ਮਿਲਦੇ ਤੁਹਾਨੂੰ ਫੇਰ ਤੇ ਦੇਖਾ ਹੋਣਾ ਤੁਹਾਨੂੰ ਦਿਨ ਭਰ ਦਾ ਬਲੌਗ, ਆਪਣਾ ਦਿਨ ਅੱਜ ਕਹੇ ਜਿਹਾ ਲੰਘੂਗਾ। ਆ ਗਿਆ ਮੇਰਾ ਭਤੀਜਾ ਹੈ, ਮੈਂ ਕਿਹਾ ਪਤਾ ਨਹੀਂ ਕੋਈ ਬੋਲੀ ਜਾਂਦਾ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਦੇਖ ਸੱਦਾ ਦਿੱਤਾ ਨਹੀਂ ਤੇ ਆਇਆ ਨਹੀਂ ਹਨਾ।
ਹੋਰ ਲੋਟਾਂ ਪਰ
ਤੇ ਆਪਣੀ ਮੱਝ ਨੂੰ ਨਿੰਬੂ ਦੱਸਿਆ ਡਾਕਟਰ ਨੇ, ਨਿੰਬੂ ਫੜਾਉਣ ਆਇਆ ਹੋਊਗਾ।
ਨਿੰਬੂ ਦਾ ਭੁੱਲਿਆ ਮੈਂ।
ਓਹੋ,
ਮੈਂ ਕੱਲਾ ਭੁੱਲਿਆ ਨਿੰਬੂ।
ਫਿਰ ਤੂੰ ਹੱਥਾਂ ਨੇ ਫੜਾ ਜੀ ਹੱਥਾਂ ਨੂੰ।
ਕੋਈ ਨਾ, ਕੱਲ ਨੂੰ ਫੜਾ ਜੂ।
ਦੇਖ ਲੈ ਸਾਡਾ ਮੁੰਡਾ, ਜਿਹੜਾ ਕੰਮ ਕਿਹਾ ਸੀ ਉਹ ਆਇਆ ਨਹੀਂ। ਹੁਣ ਚੱਲ ਨੇੜੇ ਆ, ਨੇੜੇ ਦੀਆਂ ਮੌਜ ਆ, ਦੁਬਾਰਾ ਗੇੜਾ ਲਾ ਲੂਗਾ। ਫੜ
ਨਿੰਬੂ ਦਾ ਯਾਦ ਹੀ ਨਹੀਂ ਰਹੇ।
ਫੋਨ ਤੇ ਤੈਨੂੰ ਕਿਹਾ ਤਾਂ ਹੈਗਾ ਤੀ, ਭੁੱਲ ਜਾਣਾ ਭਾਈ, ਚੇਤਾ ਵਾਲਾ ਭੁੱਲਣਾ ਸਾਡੇ ਮੁੰਡੇ ਦਾ, ਭੋਲਾ ਪੰਛੀ ਦਾ, ਭੋਲਾ ਪੰਛੀ ਹੈ, ਭੋਲਾ ਪੰਛੀ ਆ ਭਾਈ, ਭੋਲਾ ਪੰਛੀ ਸਾਡਾ ਗੱਭਰੂ ਮੁੰਡਾ। ਲੋ ਜੀ, ਆਪਾਂ ਕਰਦੇ ਹਾਂ ਜੀ ਪ੍ਰੈਸ। ਟਾਈਮ ਤਿੰਨ ਵੱਜਣ ਵਾਲੇ ਨੇ। ਪਹਿਲਾਂ ਮੈਂ ਗੁਰਮਨ ਨੂੰ ਕਿਹਾ, ਮੈਂ ਕਿਹਾ ਗੁਰਮਨ ਵੀਡੀਓ ਬਣਾ ਲੈ, ਕਹਿੰਦੀ ਮੰਮੀ ਦਰਸ਼ਨ ਆ ਗਿਆ। ਸਾਡੇ ਤੇ ਕਈ ਸਾਲਾਂ ਤੋਂ ਪਕੌੜੇ ਲੈ ਕੇ ਆਉਂਦਾ, ਉਹਨਾਂ ਦਾ ਦਰਸ਼ਨ ਆ। ਹੁਣ ਹਰ ਕੇ ਬੀਬੀ ਨੂੰ ਕਿਹਾ ਮੈਂ ਇਹਨਾਂ ਨੂੰ ਲੈ ਦੇ, ਚਾਹੇ ਵੱਡਾ ਬੱਚਾ ਵੱਡਾ ਚਾਹੇ ਛੋਟਾ, ਤਲੀ ਫੁਲੀ ਚੀਜ਼ ਹਰ ਇੱਕ ਬੱਚਾ ਖਾਂਦਾ। ਹੋਰ ਦੋ ਕੁ ਸੂਟ ਹੀ ਤੀ ਪ੍ਰੈਸ ਵਾਲੇ, ਮੈਂ ਕਿਹਾ ਚੱਲ ਮੈਂ ਕਰ ਹੀ ਦਿੰਦੀ ਆ। ਜਾਣਾ ਆਉਣਾ ਰੋਜ਼ ਦਾ ਹੀ ਨਿੱਤ ਦਾ ਹੀ ਵਧਿਆ ਪਿਆ ਸਾਡਾ ਤਾਂ, ਸੋ ਸੱਜੇ ਕਿਤੋਂ ਖੱਬੇ। ਹਮ। ਹਾਂ ਮੱਖੀਆਂ ਹੀ ਆ ਕਮਰੇ 'ਚ ਵੀ ਆ ਗਈਆਂ, ਕਿੱਥੋਂ ਆ ਗਈਆਂ? ਬਹੁਤ ਫਿਰਦੀਆਂ ਨੇ।
ਆਪਾਂ ਵੀ ਪਹਿਲਾਂ ਮੈਂ ਅੱਜ ਮੈਂ ਮੰਜੇ ਨੇ ਕੱਪੜੇ ਲਾਏ, ਜੋਤ ਆਇਆ ਤੇ ਜੋਤ ਤੋਂ ਬਾਅਦ ਮੈਂ ਮੰਜੇ ਦੇ ਕੱਪੜੇ ਲਾਏ, ਫਿਰ ਕੱਪੜੇ ਧੋਤੇ। ਅੱਜ ਇਹ ਘਰੇ ਤੀਆਂ ਲੇਟ ਲਾਤੀਆਂ ਨੇਗੀਆਂ ਤੇ ਫਿਰ ਘੰਟਾ ਦਮ ਲੈਤਾ ਤੇ ਦਮ ਲੈ ਕੇ ਫਿਰ ਉਹ ਹੋਇਆ ਚਾਹ ਪਾਣੀ ਕਰਿਆ। ਹੁਣ ਬੀਬੀ ਸਬਜ਼ੀ ਚੀਰਦੀ ਹੈਗੀ ਤੇ ਬੀਬੀ ਕਹਿੰਦੀ ਸਬਜ਼ੀ ਮੈਂ ਕੱਟਦਾ ਨਹੀਂ ਆਂਗੀ, ਕਰ ਲੈ। ਫਿਰ ਇਹ ਤੋਂ ਬਾਅਦ ਮੱਝਾਂ ਦਾ ਚੱਲ ਪਊ ਕੰਮ। ਦੇਖੀ ਖਾਈ ਜਾਂਦੀ, ਮੈਂ ਦਵਾਈ ਜੀ ਧਰ ਕੇ ਆਈ ਤੀ ਰਲਾ ਕੇ ਮੁੱਠੀ ਕੁ ਆਟੇ 'ਚ। ਆਹ ਸਾਹਮਣੇ ਖੁਰਲੀ 'ਚ ਮੱਝ ਖਾਂਦੀ ਨਹੀਂ, ਉਹ ਖਾਂਦੀ ਆ ਕੁਛ।
ਹੂੰ।
ਸਬਜ਼ੀ ਬਣਾਵਾਂਗੇ ਅੱਜ ਆਲੂ ਬੈਂਗਣ। ਮੈਂ ਤਾਂ ਟਿੱਡੀਆਂ ਤੋਂ ਵੀ ਡਰ ਲੱਗਦਾ। ਭੈਣ ਨੇ ਕਮੈਂਟ ਕੀਤਾ ਤੇ ਕਹਿੰਦੀ ਉਹ ਛਿੜਕ ਦੋ ਕਾਲੀ ਹਿੱਟ, ਉਹ ਲਿਆਵਾਂਗੇ ਹੁਣ ਤੇਰੇ ਡੈਡੀ ਢਿੱਡਰੀਆਂ ਕੇ ਯਾਦ ਕਰਾਵਾਂਗੇ, ਸਾਰੀਆਂ ਟਿੱਡੀਆਂ ਹੀ ਮਰ ਜਾਣਗੀਆਂ। ਚੱਲ ਲੈ ਲਓ ਪਕੌੜੇ, ਹੁਣ ਤੇ ਪਕੌੜਿਆਂ 'ਚ ਹੀ ਸੁਰਤੀਆਂ ਲੰਘ ਨਾ ਜਾਵੇ ਖਾ। ਚਲੋ ਜੀ ਆਪਾਂ ਪ੍ਰੈਸ ਕਰ ਦਈਏ, ਫਿਰ ਮਿਲਦੇ ਹਾਂ। ਲੋ ਜੀ ਦਮ ਵੀ ਲੈਤਾ, ਜਿਉਂ ਚਾਹ ਪੀਤੀ ਹੈ ਨਾ ਤੁਰੀ ਫਿਰਦੀ ਆ, ਤੁਰੀ ਫਿਰਦੀ ਆ। ਕੱਪੜੇ ਪਸੀਨੋ ਪਸੀਨੇ ਹੋਏ ਪਏ ਨੇ, ਕੋਈ ਪਤਾ ਨਹੀਂ ਲੱਗਦਾ ਵੀ ਅੱਸੂ ਚੜ ਗਿਆ। ਬਹੁਤ ਹੀ ਗਰਮੀ ਪੈ ਰਹੀ ਹੈ। ਆਪਾਂ ਬਣਾਵਾਂਗੇ ਸਬਜ਼ੀ, ਸਬਜ਼ੀ ਬਣਾਵਾਂਗੇ ਆਪਾਂ ਆਲੂ ਬੈਂਗਣੀ। ਆਲੂ ਬੈਂਗਣ ਨੂੰ ਇੰਨੇ ਕੁ ਕੱਪੜੇ ਰਹਿ ਗਏ ਹਜੇ ਤਾਰਾਂ ਤੇ ਲਾਹੁਣ ਵਾਲੇ, ਉਹ ਲਾ ਲਾਂਗੇ। ਕੁਛ ਲਾ ਕੇ ਪ੍ਰੈਸ ਕਰਤੇ। ਮੈਂ ਤਾਂ ਉੱਥੋਂ ਪਸੀਨੋ ਪਸੀਨੀ ਹੋ ਗਈ, ਗਰਮੀ ਬਾਹਲੀ ਉਸ ਬਾਤ ਵਿੱਚ। ਹੁਣ ਇਹਦੇ ਵਿੱਚ ਹਰੀਆਂ ਮਿਰਚਾਂ ਵੀ ਨੇ ਹਨਾ, ਉਸ ਹਿਸਾਬ ਨਾਲ ਦੇਖ ਕੇ ਪਾਵਾਂਗੇ, ਸਿੱਟੇ ਵੱਜ ਇਹਨੂੰ ਭੁੱਜ ਜਾਣ ਦੋ ਪੂਰਾ। ਹੁਣ ਹੀ ਪਾ ਦੇਣੀ ਇਹਦੇ ਵਿੱਚ ਹਲਦੀ ਹੁਲਦੀ। ਹਲਦੀ ਹੈ ਨਹੀਂ ਕਿਉਂ, ਨਾਲ ਹੀ ਹਲਦੀ ਪੱਕ ਗਈ। ਹੂੰ ਹਲਦੀ ਦਾ ਭਰਨ ਵਾਲੀ ਹੈ।
ਹਲਦੀ ਕੀ ਖਾਣੀ ਹੈ? ਹਲਦੀ ਖਾਣ ਵਾਲੀ ਚੀਜ਼ ਹੈ?
ਹਲਦੀ ਨਹੀਂ ਆਈ ਸੀ ਤਾਂ ਉਹ ਖਾਂਦੀ ਸੀ ਗੂੰਦ ਦੀ।
ਹੈਂ?
ਗੂੰਦ।
ਆ ਆ ਗਏ ਸੀ ਪਕੌੜੇ ਵਾਲੇ ਫਿਰ? ਕੈ ਰੁਪਈਏ ਲੈਤੇ ਦੀ?
ਪਤਾ ਨਹੀਂ।
ਕਹਿੰਦਾ ਨਿਆਣੀਆਂ ਬਣੀਆਂ ਰਹਿੰਦੀਆਂ। ਫਿਰ ਭੂਆ ਨੇ ਫੋਨ ਕੱਟਤਾ ਉਹਦੀ। ਉਹ ਮਿਰਚ ਤਾਂ ਹੈਗੀ ਹੈ ਇਹ 'ਚ। ਫਿਰ ਮੱਝ ਆ ਗਈ।
ਪਤਾ ਨਹੀਂ ਉਹ।
ਸਾਡੇ ਆਪਣੀ ਨੇ ਅੱਜ ਮੱਝ ਲੈਤੀ ਹੈਗੀ, ਉਹ ਵੀ ਮੱਝਾਂ ਰੱਖਿਆ ਹੋਇਆ। ਚਲ ਵਧੀਆ ਭਾਈ, ਹਨਾ, ਘਰ ਦੇ ਦੁੱਧ ਬਿਨਾਂ ਸਰਦਾ ਨਹੀਂ। ਹੁਣ ਇਹ ਨਾ ਛੇਤੀ ਭੁੱਜ ਜੂ ਹਲਦੀ, ਫਿਰ ਆਪਾਂ ਨੂੰ ਲੱਗ ਲੱਗ ਨਹੀਂ ਭੁੱਜਣੀ ਪੈਂਦੀ, ਮਸਾਲੇ ਦੇ ਨਾਲ ਹੀ ਭੁੱਜ ਜਾਂਦੀ ਹਲਦੀ। ਹੋਇਆ ਹੋ ਗੁਰਮਣ, ਮੈਂ ਤਾਂ ਮਰਨਾ ਨਹੀਂ ਰੋਕ ਕੋਈ। ਇੰਨੀ ਗਰਮੀ ਲੱਗੀ ਜਾਂਦੀ ਹੈ, ਇੰਨੀ ਗਰਮੀ। ਉਧਰ ਹੀ ਪ੍ਰੈਸ ਕਰਕੇ ਜਦੋਂ ਟਾਈਮ ਪੁੱਛਿਆ, ਗੁਰਮਨ ਕਹਿੰਦੀ ਚਾਰ ਵੱਜ ਗਏ। ਤੇ ਫਿਰ ਉਹਦੀ ਮੱਝਾਂ ਰੱਖਦੇ ਨੇ, ਮੱਝਾਂ ਬੰਨਣ ਗਈ। ਮੱਝਾਂ ਬੰਨ ਕੇ ਆਉਣ ਸਾਰ ਸਬਜ਼ੀ ਧਰ ਲਈ। ਇੰਨੇ ਕੁ ਕੱਪੜੇ ਰਹਿੰਦੇ ਸੀ ਤੈਹਾਂ ਮਾਰਨ ਵਾਲੇ, ਬਾਕੀ ਤਾਂ ਲਾ ਲਏ ਪਹਿਲਾਂ। ਗੁਰਮਣ, ਬੜਾ ਵਰਦੀ ਮੇਰੇ ਨਾ, ਊਂ ਤਾਂ ਮੈਂ ਹੱਥ ਧੋ ਲਏ, ਹੱਥਾਂ ਮਾੜ ਜਾਂ ਕੀੜਾ ਜਿਹਾ ਹੱਥ ਉਹਦੇ ਸਲਵਾਰ ਨੂੰ ਨਾ ਲੱਗ ਜੇ ਵਰਦੀ ਵਾਲੀ ਨੂੰ। ਉਹ ਤੂੰ ਲਾ ਲਈ ਸਕੂਲ ਵਾਲੇ, ਇਹ ਨਾਲੇ ਮੈਂ ਤੈਅ ਕਰਦੀ ਹਾਂ। ਲੋ ਜੀ, ਆਪਣਾ ਤੁਰਦੇ ਫਿਰਦੇ ਮਸਾਲਾ ਗਿਆ ਭੁੱਜ, ਤੇਲ ਛੱਡ ਗਿਆ। ਤੇ ਹੁਣ ਆਪਾਂ ਇਹਦੇ ਵਿੱਚ ਪਾਉਣਾ ਬੈਂਗਣੀ। ਬੈਂਗਣੀ, ਆਲੂ ਬੈਂਗਣੀ ਆਪਾਂ ਮਲਾਈ ਵਾਲੇ ਬਣਾਵਾਂਗੇ। ਜਦੋਂ ਇਹ ਸਾਰੀ ਸਬਜ਼ੀ ਰਿੱਝ ਗਈ, ਪਾਣੀ ਸੁੱਕ ਗਿਆ, ਮਲਾਈ ਪਾ ਦਾਂਗੇ, ਗਲਾਸ ਦੁੱਧ ਦਾ ਪਾ ਦਾਂਗੇ ਗੜਬੀ ਤੇ ਕੜਛੀ ਮਲਾਈ ਦੀ ਪਾ ਦਾਂਗੇ। ਤੇ ਦੇਖੋ ਸਬਜ਼ੀ ਸੁਕਾਈ ਹੋਈ ਪਾ ਦਾਂਗੇ ਉੱਪਰ ਦੀ ਮੇਥੀ। ਤੇ ਦੇਖੋ ਲੜਕਾਂ ਆਉਂਦੀਆਂ ਸਬਜ਼ੀ 'ਚ।
ਇਹਦੇ ਵਿੱਚ ਘੁੱਟ ਬਚਾ ਪਈ ਹੈ ਤੇ ਮਾਤੜ ਦੀ ਕੰਮ ਆਊਗੀ। ਤੈ ਮਾਰਦਾ ਫੇਰ ਪੀਊਂਗੀ ਚਾਹ। ਸਬਜ਼ੀ ਦੀ ਤਿਆਰੀ ਬੀਬੀ ਨੇ ਕਰਤੀ। ਹੁਣ ਪਤਾ ਨੀ ਬੀਬੀ ਵਾਲੀ ਸਹੇਲੀ ਸਹੇਲੀ ਕੋਲ ਵਗ ਗਈ ਕਿਸੇ ਕੋਲ। ਫਿਰ ਧੁੱਪ ਤੋਂ ਡਰਦੀਆਂ ਬੁੜੀਆਂ ਹੀ ਇਹੋ ਜਿਹੀ ਵੇਲ ਇਕੱਠੀਆਂ ਹੁੰਦੀਆਂ ਨੇ, ਕਿਤੇ ਕਿਤੇ ਹੋ ਜਾਂਦੀਆਂ, ਕਿਤੇ ਕਿਤੇ ਹੋ ਜਾਂਦੀਆਂ ਨੇ। ਸਾਰੀਆਂ ਆਂਢਣਾ ਗੁਆਂਢਣਾ। ਐ ਨੀ ਪਤਾ ਮਾਸੀ ਕੋਲ ਵਗ ਗਈ ਹੋਵੇ, ਮਾਸੀ ਬਿਮਾਰ ਆ, ਕੱਲ ਫੇਰ ਦੁਬਾਰਾ ਦਵਾਈ ਲਿਆਈ ਆ। ਚਲੋ ਜੇ ਆਪਾਂ ਤੈਅ ਮਾਰ ਦਈਏ ਹਨਾ, ਸਬਜ਼ੀ ਬਣ ਜੇ, ਆਪਾਂ ਫੇਰ ਮਿਲ ਜਾਂਗੇ। ਕੰਮਾਂ ਦਾ ਟਾਈਮ ਹੋ ਜਾਂਦਾ ਵਾ। ਤੇ ਆਹ ਹਾਰਪਿਕ ਨਾਲ ਇੱਥੋਂ ਉਹ ਲਾਹੀ ਸੀ ਜਿਲਬ, ਕਹੇ ਦਿਨਾਂ ਦਾ ਉਰੀ ਪਿਆ। ਆਹ ਸਾਡੀ ਬੈਟਰੀ ਹੋ ਗਈ ਹੈ ਜੀ ਖਰਾਬ। ਕੱਲ ਮੈਂ ਪਰਸੋਂ ਮੈਂ ਸਾਰਾ ਦਿਨ ਚਾਰਜ ਲਾ ਕੇ ਰੱਖੀ ਤੇ ਹੋਈ ਨਹੀਂ। ਅੱਜ ਸਵੇਰ ਦੀ ਧੁੱਪੇ ਪਈ ਆ, ਹੁਣ ਚਾਰਜ ਲਾ ਕੇ ਦੇਖਾਂਗੇ ਵੀ ਜੇ ਚਾਰਜ ਹੋ ਜੂਗੀ ਤੇ ਚਾਰਜ ਕਰਾਂਗੇ ਇਹਨੂੰ ਆਪਾਂ ਫੇਰ। ਤੇ ਗੁਰਮਨ ਚਾਰਜ ਲਾਈ ਇਹਨੂੰ। ਆਪਾਂ ਮਾਂਜਦੇ ਨੇ ਭਾਂਡੇ, ਸਬਜ਼ੀ ਆਪਾਂ ਨੇ ਬਣਾ ਦਿੱਤੀ ਹੈ, ਕਿਉਂਕਿ ਬੈਟਰੀ ਵੀ ਜ਼ਰੂਰੀ ਚਾਹੀਦੀ ਹੈ ਹਨਾ, ਜਦੋਂ ਮੱਝ ਸੂਣ ਵਾਲੀ ਹੋਵੇ, ਲਾਈਟ ਹੋਵੇ ਨਾ ਹੋਵੇ। ਊਂ ਤਾਂ ਸਾਡੇ ਚਾਰਜ ਵਾਲਾ ਬੱਲਬ ਹੈਗਾ ਮੱਝਾਂ ਵਾਲੇ ਸ਼ੈੱਡ ਦੇ ਵਿੱਚ, ਚਾਰਜ ਵਾਲਾ ਬੱਲਬ ਚੜਿਆ ਹੋਇਆ ਹੈਗਾ। ਇਹ ਨਹੀਂ ਪਤਾ ਹੁੰਦਾ ਹਨਾ, ਖੜ ਖੁੜ ਜਾਂਦਾ ਕਈ ਵਾਰੀ, ਬੈਟਰੀ ਜ਼ਰੂਰੀ ਹੈਗੀ। ਨਹੀਂ ਫਿਰ ਬੈਟਰੀ ਹਨਾ ਸੈੱਲਾਂ ਵਾਲੀ ਬੈਟਰੀ ਪਈ ਆ, ਉਹ 'ਚ ਲਿਆ ਕੇ ਸੈੱਲ ਪਾ ਲਾਂਗੇ। ਤੇ ਬਸ ਆਹ ਭਾਂਡੇ ਨੇ, ਭਾਂਡੇ ਮਾਂਜ ਕੇ ਹੁਣ ਆਪਾਂ ਫਿਰ ਮੱਝਾਂ ਵੱਲ ਦੀ ਜਾਵਾਂਗੇ। ਆਈ ਨਹੀਂ ਪਤਾ ਲੱਗਿਆ ਅੱਜ ਮੈਨੂੰ ਵੀ ਦਿਨ ਕਿਹੜੇ ਵੇਲੇ ਲੰਘ ਗਿਆ। ਇੰਨੇ ਬਿਜੀ ਜੇ ਰਹੇ ਨੇ, ਪਤਾ ਨੀ ਬਿਜੀ ਜੇ ਰਹੇ। ਕਾ ਪਹਿਲਾਂ ਮੇਰਾ ਭਤੀਜਾ ਆ ਗਿਆ, ਮੈਂ ਉਹਦੇ ਕੋਲ ਬੈਠ ਗਈ ਜੋਤੂ, ਤੇ ਬਸ ਫਿਰ ਉਦੋਂ ਬਾਅਦ ਮੰਜੇ ਨੇ ਕੱਪੜੇ ਲਾਉਣ ਲੱਗ ਗਈ, ਉਹ ਕਰ ਲਾ ਉਹ ਕਰ ਲਾ, ਨਿੱਕੇ ਨਿੱਕੇ ਕੰਮ ਹਨਾ। ਹਜੇ ਮੇਰੀਆਂ ਪੱਲੀਆਂ ਸਿਉਣ ਵਾਲੀਆਂ ਪਈਆਂ ਨੇ, ਬੋਰੀਆਂ ਸਾਰੀਆਂ ਧੋ ਧੋ ਤੇ ਧਰੀਆਂ ਪਈਆਂ ਨੇ, ਜਮੀ ਨੱਕ ਨਹੀਂ ਕਰ ਪੱਲੀਆਂ ਪੁੱਲੀਆਂ ਸਿਉਣ ਨੂੰ। ਹੁਣ ਤਾਂ ਦੀਵਾਲੀ ਤੋਂ ਮਗਰੋਂ ਹੀ ਦੇਖਾਂਗੇ। ਹੁਣ ਦੀਵਾਲੀ ਤੇ ਕਿਤਾ ਕਰ ਲਾ ਕਰ ਲਾ ਹੀ ਹੋਈ ਉਹ ਸਾਫ ਤਾਂ ਕਾ ਕਰਨਾ ਹੀ ਪਊਗਾ ਘਰ।
ਚਲੋ ਜੀ, ਆਪਾਂ ਕਰ ਦਿਆਂਗੇ ਵੀਡੀਓ the and. ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ ਜੀ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ। ਜੇ ਸਾਡੀ ਵੀਡੀਓ ਤੁਹਾਨੂੰ ਵਧੀਆ ਹੋਈ ਲੱਗੀ ਤਾਂ ਸੋਹਣਾ ਜਿਹਾ ਕਮੈਂਟ ਵੀ ਕਰਿਓ। ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ। ਸਾਰੇ ਭੈਣ ਭਾਈ ਖੁਸ਼ ਰਹੋ, ਖੁਸ਼ ਰੱਖੋ ਰਹੋ, ਸਿਹਤ ਠੀਕ ਰਹੂ ਨੇ ਆਪਾਂ ਠੀਕ ਰਹਾਂਗੇ। ਤੇ ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ। ਮਿਲਾਂਗੇ ਕੱਲ ਨੂੰ ਕਿਸੇ ਨਵੇਂ ਵਲੋਗ ਨਾਲ। ਖੁਸ਼ੀ ਖੁਸ਼ੀ ਚਾਈ ਚਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।